ਨਮਸਕਾਰ, ਇਹ ਖਬਰ ਤੁਸੀਂ Yuvraj Bharat news ਮੋਗਾ ਦੇ ਪੱਤਰਕਾਰ ਨਰੇਸ਼ ਕੋਰਾ ਜੀ ਦੁਬਾਰਾ ਦੇਖ ਰਹੇ ਹੋ। ਅੱਜ ਮੋਗਾ ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਮੋਗਾ ਵੱਲੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦੋ ਰੋਜ਼ਾ ਗੁਰਮਤਿ ਕੀਰਤਨ ਸਮਾਗਮ ਦਾ ਦੂਜਾ ਦਿਨ ਗੁਰਦੁਆਰਾ ਬੀਬੀ ਕਾਹਨ ਕੌਰ ਸਾਹਿਬ ਮੋਗਾ ਵਿਖੇ ਸ਼ਰਧਾ ਤੇ ਜੋਸ਼ ਨਾਲ ਮਨਾਇਆ ਗਿਆ। ਸੰਗਤਾਂ ਦੀ ਵੱਡੀ ਗਿਣਤੀ ਕਾਰਨ ਸਾਰੇ ਪ੍ਰਬੰਧ ਛੋਟੇ ਨਜ਼ਰ ਆ ਰਹੇ ਸਨ। ਸਮਾਗਮ ਦੀ ਆਰੰਭਤਾ ਰਹਿਰਾਸ ਸਾਹਿਬ ਦੇ ਜਾਪ ਨਾਲ ਹੋਈ। ਬੀਬਾ ਸ਼ਰਨਜੀਤ ਕੌਰ ਦੀ ਅਗਵਾਈ ਹੇਠ ਛੋਟੇ ਬੱਚਿਆਂ ਨੇ ਗੁਰਬਾਣੀ ਦਾ ਰਸਪਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਸੰਗੀਤ ਅਕੈਡਮੀ ਜੰਡਿਆਲਾ ਗੁਰੂ ਦੇ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਅਤੇ ਉਹਨਾਂ ਦੇ ਵਿਦਿਆਰਥੀਆਂ ਨੇ ਨਿਰਧਾਰਤ ਰਾਗਾਂ ਵਿੱਚ ਕੀਰਤਨ ਕਰਕੇ ਸੰਗਤਾਂ ਦੀ ਭਰਪੂਰ ਦਾਦ ਹਾਸਲ ਕੀਤੀ। ਸੰਗਤਾਂ ਦੀ ਮੰਗ ਤੇ ਪ੍ਰਿੰਸੀਪਲ ਜੀ ਨੇ ਆਪ ਵੀ ਸ਼ਬਦ ਗਾਇਨ ਕਰਕੇ ਸਮਾਗਮ ਦੀ ਰੌਣਕ ਵਧਾਈ। ਭਾਈ ਜਸਪ੍ਰੀਤ ਸਿੰਘ ਫਿਰੋਜ਼ਪੁਰ, ਭਾਈ ਗੁਰਦੇਵ ਸਿੰਘ ਕੋਹਾੜਕਾ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਜਸਬੀਰ ਸਿੰਘ ਪਾਉਂਟਾ ਸਾਹਿਬ ਅਤੇ ਭਾਈ ਹਰਜੋਤ ਸਿੰਘ ਜ਼ਖਮੀ ਜਲੰਧਰ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਸਮਾਗਮ ਦੌਰਾਨ ਮੋਗਾ ਦੀ ਸ਼ਾਨ ਅਤੇ ਭਾਰਤੀ ਕ੍ਰਿਕਟ ਟੀਮ ਦੀ ਕਪਤਾਨ ਬੀਬਾ ਹਰਮਨਪ੍ਰੀਤ ਕੌਰ ਨੂੰ ਵਰਲਡ ਕੱਪ ਜਿੱਤਣ ਤੇ ਉਹਨਾਂ ਦੇ ਮਾਤਾ-ਪਿਤਾ ਸਮੇਤ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਮਾਗਮ ਦਾ ਸਮਾਪਨ ਭਾਈ ਚਰਨ ਸਿੰਘ ਹੈੱਡ ਗ੍ਰੰਥੀ ਵੱਲੋਂ ਅਰਦਾਸ ਨਾਲ ਕੀਤਾ ਗਿਆ। ਗੁਰੂ ਕੇ ਲੰਗਰ ਅਤੁੱਟ ਵਰਤੇ ਗਏ। ਸਟੇਜ ਦੀ ਕਾਰਵਾਈ ਬਲਜਿੰਦਰ ਸਿੰਘ ਸਹਿਗਲ ਵੱਲੋਂ ਬਹੁਤ ਸੁਚੱਜੇ ਢੰਗ ਨਾਲ ਸੰਚਾਲਿਤ ਕੀਤੀ ਗਈ। ਇਸ ਮੌਕੇ ਤੇ ਬਲਜੀਤ ਸਿੰਘ ਵਿੱਕੀ ਪ੍ਰਧਾਨ, Bhupinder Singh Bablu chief organiser, Sarabjit Singh advocate, Satnam Singh coordinator, Harpreet Singh Sehgal ਵਿੱਤ ਸਕੱਤਰ, doctor M L Jaidka, Baljit Singh Chani mayor, advocate Vijay Dhir, Gurmeet Singh Hem Honda, doctor Seemant Garg ਸਮੇਤ ਕਈ ਪ੍ਰਮੁੱਖ ਹਸਤੀਆਂ ਹਾਜ਼ਰ ਰਹੀਆਂ।
ਹਾਂਜੀ, ਥੋੜੀ ਥੋੜੀ ਢਿੱਲੀ ਨਾ ਬਾਕੀ।
ਬੁੱਢਾ ਵੀ ਹੋਵੇ ਤਾਂ ਵੀ ਕਿਹੜਾ ਮਨ ਕਹਿੰਦਾ ਕਿ ਮੈਂ ਮਰ ਜਾਣਾ ਜਾਂ ਖਤਮ ਹੋ ਜਾਣਾ। ਪਾਤਸ਼ਾਹ ਕਹਿੰਦੇ ਸਮਝ ਅਹਨਿਸ ਔਧ ਘਟੈ ਨਹੀਂ ਜਾਣਿਆ, ਤੂੰ ਜਾਣਦਾ ਨਹੀਂ ਤੇਰੀ ਉਮਰ ਘਟਦੀ ਜਾਂਦੀ ਹੈ। ਭਇਓ ਲੋਭ ਸੰਗ ਹੋਗਾ, ਜਿਵੇਂ ਕੱਪੜਾ ਗਿੱਲਾ ਹੋ ਜੇ ਨਾ, ਚਾਦਰ ਗਿੱਲੀ ਹੋ ਜੇ।
ਹੋਇਆ ਤੇ ਅੱਗੇ ਹੌਲੀ ਹੌਲੀ, ਪਰ ਸੰਗਤ ਦਾ ਸਹਿਯੋਗ ਜ਼ਰੂਰੀ ਹੈ।
ਕੀਰਤਨੀਏ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਅੱਗੇ ਜਾ ਕੇ ਠੰਡ ਦਾ ਸਮਾਂ ਆ, ਧੁੰਦ ਵੀ ਹੋਣੀ ਆ, ਤਾਂ ਵੀ ਉਹ ਸੰਗਤ ਦੀ ਸੇਵਾ ਵਿੱਚ ਆਉਂਦੇ ਨੇ ਤੇ ਅਸੀਂ ਸ਼ਹਿਰ ਵਾਲੇ ਹਾਂ, ਸਾਡਾ ਫਰਜ਼ ਬਣਦਾ ਉਹਨਾਂ ਕੀਰਤਨੀਆਂ ਨੂੰ ਆ ਕੇ ਪਿਆਰ ਨਾਲ ਲਿਖਿਆ ਜਾ। ਸਾਧ ਸੰਗਤ ਜੀ, ਇਤਨੀ ਸੇਵਾ ਪ੍ਰਵਾਨ ਕਰਨੀ। ਗੁਰਬਾਣੀ ਦੇ ਕੀਰਤਨ ਕਰਦੇ ਹੋਏ ਬੇਅੰਤ ਭੁੱਲਾਂ ਆਪ ਜੀ ਨੂੰ ਬਖਸ਼ ਸਕਦਾ। ਇਹ ਜੋ ਸਮਾਗਮ ਹੈ ਗੁਰਮਤਿ ਕੀਰਤਨ ਸਮਾਗਮ, ਗੁਰ ਸ਼ਬਦ ਪ੍ਰਚਾਰ, ਅਸੀਂ ਚਾਹੁੰਦੇ ਹਾਂ ਕਿ ਇਹ ਸਾਲਾਨਾ ਸਮਾਗਮ ਹੋਰ।
ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਬੜੇ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਵੱਲੋਂ ਦੋ ਰੋਜ਼ਾ ਕੀਰਤਨ ਸਮਾਗਮ ਜੋ ਕੱਲ ਆਰੰਭ ਹੋਏ ਸਨ ਤੇ ਅੱਜ ਆਪਾਂ ਦੂਸਰੇ ਦਿਨ ਦੀ ਹਾਜ਼ਰੀ ਭਰ ਰਹੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ, ਕੱਲ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਕੱਲ੍ਹ ਦਾ ਜੋ ਕੀਰਤਨ ਸਮਾਗਮ ਹੋਇਆ ਸੀ, ਉਸ ਦੇ ਵਿੱਚ ਵੀ ਸ੍ਰੀ ਦਰਬਾਰ ਸਾਹਿਬ ਦੇ ਉੱਚ ਕੋਟੀ ਦੇ ਸਰਮੌਰ ਰਾਗੀ ਜਥਿਆਂ ਨੇ ਹਾਜ਼ਰੀ ਭਰੀ ਸੀ। ਪ੍ਰਿੰਸੀਪਲ ਜਸਪਾਲ ਸਿੰਘ ਜੀ ਉਹ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਸਨ ਤੇ ਅੱਜ ਵੀ ਸਾਡੇ ਪਾਸ ਸਾਡੇ ਵੀਰ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਜਿਨ੍ਹਾਂ ਦਾ ਸਾਨੂੰ ਹਮੇਸ਼ਾ ਹੀ ਪੂਰਨ ਸਹਿਯੋਗ ਰਿਹਾ ਹੈ ਔਰ ਪਿਛਲੇ ਸਾਲ ਇਹ ਸਮਾਗਮ ਇੱਕ ਦਿਨ ਦਾ ਹੋਇਆ ਸੀ ਤੇ ਇਸ ਵਾਰ ਇਸ ਸਮਾਗਮ ਨੂੰ ਦੋ ਦਿਨ ਦਾ ਕੀਤਾ ਗਿਆ ਸੰਗਤਾਂ ਦੀ ਪੁਰਜੋਰ ਮੰਗ ਤੇ। ਔਰ ਕੱਲ੍ਹ ਹੀ ਸੰਗਤਾਂ ਨੇ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਜਿੱਥੇ ਗੁਰੂ ਦਾ ਸਰਵਣ ਕੀਤਾ, ਉੱਥੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼ਾਮਲ ਹੋ ਰਹੀਆਂ ਹਨ। ਸੋ ਇਹ ਜਿਹੜਾ ਸਮਾਗਮ ਹੈ, ਇਹ ਸ਼ਹਿਰ ਦੀਆਂ ਧਾਰਮਿਕ, ਸਮਾਜ ਸੇਵੀ, ਰਾਜਸੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਮੈਂ ਧੰਨਵਾਦੀ ਹਾਂ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਪਾਸ ਮੇਰੇ ਛੋਟੇ ਵੀਰ ਉੱਘੇ ਸਮਾਜ ਸੇਵੀ ਤੇ ਭਾਜਪਾ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਡਾਕਟਰ ਸੀਮਾਂਤ ਗਰਗ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਹਨ। ਧੜਕ ਸਿੰਘ ਜੀ ਬਰਾੜ, ਜੋ ਕਿ ਸਾਬਕਾ ਰਾਜ ਸੂਚਨਾ ਕਮਿਸ਼ਨਰ ਪੰਜਾਬ ਦੇ ਸਾਬਕਾ ਚੇਅਰਮੈਨ ਹਨ, ਉਹ ਵੀ ਹਾਜ਼ਰੀ ਲਵਾ ਕੇ ਗਏ ਹਨ। ਉਹਨਾਂ ਦੇ ਨਾਲ ਉਪਿੰਦਰ ਸਿੰਘ ਗਿੱਲ, ਜੋ ਕਿ ਸੀਨੀਅਰ ਕਾਂਗਰਸ ਆਗੂ ਹਨ, ਉਹ ਵੀ ਹਾਜ਼ਰੀ ਲਵਾ ਕੇ ਗਏ ਹਨ। ਡਾਕਟਰ ਸੰਜੀਵ ਕੁਮਾਰ ਸੈਣੀ, ਜੋ ਕਿ ਚੇਅਰਮੈਨ ਬੀਡੀਐਸ ਗਰੁੱਪ, ਉਹ ਵੀ ਆਪਣੀ ਇੱਥੇ ਹਾਜ਼ਰੀ ਲਵਾ ਕੇ ਗਏ ਹਨ। ਉਹਨਾਂ ਤੋਂ ਇਲਾਵਾ ਇੰਦਰਪਾਲ ਸਿੰਘ ਬੱਬੀ, ਉੱਘੇ ਸਮਾਜ ਸੇਵੀ ਗੁਰਮੀਤ ਸਿੰਘ, ਜੋ ਕਿ ਹਿਮ ਹੈਂਡਾ ਏਜੰਸੀ ਹੈ ਉਸ ਦੇ ਓਨਰ ਨੇ, ਉਹ ਵੀ ਕੱਲ੍ਹ ਵੀ ਤੇ ਅੱਜ ਵੀ ਇੱਥੇ ਆਪਣੇ ਬਿਰਾਜਮਾਨ ਹਨ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਮੈਂ ਧੰਨਵਾਦੀ ਹਾਂ ਰਜਿੰਦਰ ਸਿੰਘ ਜੀ ਡੱਲਾ, ਜਿਹੜੇ ਕਿ ਸਾਡੇ ਮੋਗੇ ਦੇ ਉੱਘੀ ਧਾਰਮਿਕ ਤੇ ਸਮਾਜ ਸੇਵੀ ਸ਼ਖਸੀਅਤ ਹਨ, ਉਹ ਵੀ ਹੁਣੇ ਹੁਣੇ ਗੁਰੂ ਦਰਬਾਰ ਵਿੱਚ ਪੁੱਜੇ ਹਨ। ਉਹਨਾਂ ਦੇ ਨਾਲ ਗੁਰਜੰਟ ਸਿੰਘ ਜੀ ਰਾਮੂਵਾਲਾ, ਕੁਲਵਿੰਦਰ ਸਿੰਘ ਜੀ ਚੰਕੀ ਚੱਕੀਆਂ ਕੌਂਸਲਰ ਸਾਹਿਬ ਤੇ ਮੇਰੇ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰ ਸਰਦਾਰ ਤਰਸੇਮ ਸਿੰਘ ਜੀ ਮੱਲਾ, ਪ੍ਰਧਾਨ ਨਗਰ ਕੌਂਸਲ ਤਲਵੰਡੀ ਭਾਈ, ਜਿਨ੍ਹਾਂ ਨੇ ਕਿ ਕੱਲ੍ਹ ਵੀ ਹਾਜ਼ਰੀ ਭਰੀ। ਮੇਰੇ ਕੁੜਮ ਸਾਹਿਬ ਵੀ ਸੁਖਪਾਲ ਸਿੰਘ ਤਲਵੰਡੀ ਭਾਈ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਸਨ। ਸਤਪਾਲ ਸਿੰਘ ਜੀ ਤਲਵੰਡੀ ਭਾਈ, ਜਿਹੜੇ ਕਿ ਸ਼੍ਰੋਮਣੀ ਕਮੇਟੀ ਮੈਂਬਰ ਹਨ, ਉਹ ਵੀ ਇੱਥੇ ਪੁੱਜੇ ਪੁੱਜੇ ਸਨ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਬਿਰਾਜਮਾਨ ਹਨ। ਬਾਕੀਆਂ ਦੇ ਨਾਲ ਗੁਰੂ ਸਾਹਿਬ ਆਪ ਜਾਣੀ ਜਾਣ ਸਨ, ਕਿਉਂਕਿ ਸਟੇਜ ਦੇ ਉੱਤੇ ਕੀਰਤਨੀ ਜਥਾ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਬਿਰਾਜਮਾਨ ਹੋ ਚੁੱਕੇ ਹਨ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਗੁਰੂ ਦਾ ਸਰਵਣ ਕਰਨ। ਮੈਂ ਧੰਨਵਾਦੀ ਹਾਂ ਕਮਲਜੀਤ ਸਿੰਘ ਜੀ ਬਰਾੜ, ਉਹ ਵੀ ਸਮਾਗਮ ਦੇ ਵਿਸ਼ੇਸ਼ ਤੌਰ ਤੇ ਪੁੱਜੇ ਹਨ। ਕੁਲਵੰਤ ਸਿੰਘ ਜੀ ਮੋਗਾ, ਉਹਨਾਂ ਨੂੰ ਮੈਂ ਇੱਥੇ ਪੁੱਜਣ ਤੇ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਰੋਜ਼ਾ ਸਮਾਗਮ ਅੱਜ ਦੂਸਰਾ ਦਿਨ ਹੈ। ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ। ਮੈਂ ਬੇਨਤੀ ਕਰਾਂ ਪਿੱਛੇ ਬੈਠੀਆਂ ਸੰਗਤਾਂ ਨੂੰ, ਜੋ ਖਲੋਤੇ ਨੇ ਉਹ ਅੱਗੇ ਆ ਜਾਣ ਮੇਰੇ ਵੀਰ।
ਬਹੁਤ ਸਹਿਯੋਗ ਮਿਲਿਆ ਹੈ ਸ਼ਹਿਰ ਦੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਵੱਲੋਂ, ਸ਼ਹਿਰ ਦੇ ਹਰ ਵਰਗ ਵੱਲੋਂ ਬਹੁਤ ਹੀ ਪਿਆਰ ਮਿਲ ਰਿਹਾ ਹੈ। ਬੜੇ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਪਹੁੰਚ ਰਹੀਆਂ ਨੇ, ਜੀਓ ਆਇਆਂ ਨੂੰ। ਪਰ ਮੈਂ ਬੇਨਤੀ ਕਰਾਂ ਸਾਡੇ ਵੀਰ ਜੀ ਸੁਰਿੰਦਰਪਾਲ ਸਿੰਘ, ਬੜੇ ਸੀਮਤ ਦੇ ਸ਼ਬਦਾਂ ਰਾਹੀਂ ਧੰਨਵਾਦ ਕਰਨੀ ਆਈਆਂ ਸ਼ਖਸੀਅਤਾਂ ਦਾ।